ਉਹ ਵੇਖੋ ਫਿਰ ਜੋਬਨ ਵੀਰ ਵੀ ਆ ਰਿਹਾ ਆਪਾਂ ਨੂੰ ਮਿਲਣ। ਬੜੇ ਦਿਨਾਂ ਬਾਅਦ ਕਿਤੇ ਦਰਸ਼ਨ ਦਿੱਤੇ ਆ। ਵੀਰ ਹੋਣੀ ਆਏ ਆ। ਹੋਰ ਵੀਰ ਜੀ, ਕੀ ਹਾਲ ਚਾਲ ਜੇ? ਵੀਰ ਹੋਣਾਂ ਦਰਸ਼ਨ ਹੀ ਮਸਾਂ ਦਿੱਤੇ ਆ। ਕਿੱਦਾਂ ਫਿਰ ਵੀਰ ਜੀ? ਹੋਰ ਕਿੱਥੇ ਰਹਿੰਦੇ ਜੇ?
ਰਹਿਣਾ ਕਿੱਥੇ, ਇੱਥੇ ਹੀ ਬਾਬਾ ਕਰ ਰਹੇ ਨੇ।
ਹੋਰ ਨਜ਼ਾਰੇ ਆ?
ਹਾਂ, ਨਜ਼ਾਰੇ।
ਜ਼ਿੰਦਗੀ ਨਜ਼ਾਰੇਦਾਰ ਆ। ਕਿੱਦਾਂ ਪਾਣੀ ਆਇਆ ਕਹਿੰਦੇ ਤੁਹਾਡੇ ਵੱਲ ਬੜਾ ਪੈਲੀਆਂ 'ਚ?
ਪਾਣੀ ਬਹੁਤ ਆ, ਹਾਂ, ਬਸ।
ਤੇ ਫੇਰ ਭਾਈ ਵੀ ਇੱਧਰ ਦੱਸੋ ਨਾ ਵੀਰਾਂ ਨੂੰ।
ਇਹੋ ਭਾਜੀ ਆ ਜਿਨ੍ਹਾਂ ਦਾ ਰੇਤ ਦਾ ਕੰਮ ਸੀ ਤੇ ਵੀਰ ਹੋਣਾਂ ਨੇ ਦੁਕਾਨ ਛੱਡਤੀ।
ਇਹ ਉਹ ਵੀਰ ਆ।
ਮਿਹਨਤ ਕੀਤੀ ਵੀਰ ਨੇ, ਹੁਣ ਤੁਹਾਨੂੰ ਦੱਸ ਕੀਤੀ ਕਿੱਥੇ, ਉਹ ਨਹੀਂ ਦੱਸ ਸਕਦੇ, ਨਹੀਂ ਤੇ ਵੀਰ ਕੋਲ ਕਾਲਾ ਮੋਟਰਸਾਈਕਲ ਨਹੀਂ, ਮੋਟਰਸਾਈਕਲ ਬਦਲਣਾ ਪੈਣਾ ਵਾ, ਹਾਲਾਤ ਹੋਰ ਹੋ ਜਾਣੇ ਆ।
ਬਹੁਤ ਸਟਰਗਲ ਕੀਤਾ। ਵੀਰ ਹੋਣੀ ਉਹਨੂੰ ਕਿਸੇ ਨੇ ਸਲਾਹ ਦਿੱਤੀ, ਬੜੇ ਕਾਰੋਬਾਰ ਕੀਤੇ ਵੀਰ ਹੋਣਾਂ, ਕੁਕੜੀਆਂ ਦਾ ਕਾਰੋਬਾਰ ਕੀਤਾ ਸੀ।
ਸਕਦੇ ਵੀਰ ਜੀ, ਆਪਾਂ ਹੁਣ ਜੈਕੀ ਘੁਮਾ ਕੇ ਹੁਣ ਘਰ ਵੱਲ ਨੂੰ ਜਾਂਦੇ ਹੋਏ ਦੇਖ ਸਕਦੇ ਜੀ। ਤੇ ਪਿੱਛੇ ਸਾਡੇ ਬੰਦਾ ਇੱਕ ਹੋਰ ਆਉਣ ਡਿਆ, ਚਲ ਗਿਆ ਵਾ ਜਾਪਦਾ। ਤੇ ਜੈਕੀ ਹੋਣੀ ਡਏ ਆ ਸੈਰ ਕਰਨ ਹੁਣ। ਵੀਰ ਜੀ, ਜੈਕੀ ਨੂੰ ਰੱਸੀ ਨਵੀਂ ਪਾ ਲਓ। ਇਹ ਆਪਦੀ ਕਿ ਗਾਈਂ ਮੁੱਲ ਲਿਆਂਦੀ, ਉਹਦੀ ਲਾਈ ਆ। ਹੈਂ? ਠੀਕ ਆ ਭਾਜੀ।
ਉਹ ਰੱਸੀ ਜੇ ਵਲੇਟੀ ਤਾਂ ਵਾ, ਵਾਲ ਵੂਲ ਮਾਰੇ ਉਹਨੂੰ ਵੀ ਖੁੱਲ੍ਹੇ ਨਾ ਕਿਤੇ, ਜਦੋਂ ਪਟਾ
ਪੱਕਾ ਕੰਮ ਕੀਤਾ ਵੀਰ ਹੋਣਾਂ ਨੇ ਕਿ ਕਿਤੇ ਲੱਥੇ ਨਾ। ਮੈਨੂੰ ਪਤਾ ਲੱਗ ਗਿਆ ਵੀਰ ਜੀ, ਠੀਕ ਹੈ ਜੀ।
ਕਿਤੇ ਕੰਮ ਏਦਾਂ ਥੋੜਾ ਕਰੀਦੇ।
ਓਕੇ। ਤੇ ਮੁੰਡੇ ਤੁਰ ਪਏ ਨੇ, ਗੇੜੀ ਟਾਈਮ ਹੋ ਗਿਆ ਮੁੰਡਿਆਂ ਦਾ। ਹੁਣ ਚੱਲੇ ਮੁੰਡੇ ਘੁੰਮਣ ਫਿਰਨ। ਵੀਰ ਹੋਣੀ ਵਾਲ ਸੈੱਟ ਕਰਦੇ ਹੋਏ ਵੇਖ ਸਕਦੇ ਜੇ ਤੁਸੀਂ। ਵੀਰ ਹੋਣੀ। ਅਭੀ ਨੂੰ ਕਿੱਥੇ ਕਰਨਾ, ਰਹਿਣ ਦੇ, ਟਾਈਮ ਭੰਨੇਗਾ ਉਹਦੇ ਵੱਲ ਜਾ ਕੇ। ਉਹਨੇ ਕਿਹੜਾ ਜਾਣਾ ਹੋਣਾ ਵਾ, ਜਾਂ ਤੇ ਫੋਨ ਤੇ ਪੁੱਛ ਲੈ ਪਹਿਲਾਂ ਉਹਨੂੰ।
ਉਧਰ ਪਾਣੀ ਆਇਆ ਉਹਨਾਂ ਦੇ, ਵੇਖ ਲਈਂ ਯਾਰ, ਪੁੱਛ ਲਈਂ।
ਉਹਨਾਂ ਘਰ ਲਾਗੇ ਆ ਵਾ?
ਥੋੜਾ ਜਿਹਾ ਗਾਂਹ ਉਹਨਾਂ ਦੀਆਂ ਪੈਲੀਆਂ 'ਚ ਆਇਆ ਵਾ।
ਚੱਲ ਵੀਰ ਦਾ ਪਤਾ ਲੈ ਆਉਂਦੇ ਫਿਰ, ਕੋਈ ਗੱਲ ਨਹੀਂ।
ਯਾਰ, ਸਾੜ ਸਤੀ ਆਈ ਬੰਦੇ ਤੇ ਪੁੱਛਣਾ ਚਾਹੀਦਾ ਵਾ।
ਹਾਂ, ਪੁੱਛਣਾ ਚਾਹੀਦਾ, ਮੈਨੂੰ ਕਿਹੜਾ ਪਤਾ
ਚੰਗੇ ਟਾਈਮ 'ਚ ਬੰਦੇ ਨੂੰ ਯਾਦ ਕਰੋ ਨਾ ਕਰੋ, ਅਗਲੇ ਦੇ ਮਾੜੇ ਟਾਈਮ 'ਚ ਸ਼ਾਮਲ ਹੋ।
ਹਾਂ, ਤੇ ਉਹ ਨਹੀਂ ਨਾ ਕਰਦਾ ਕਿਤੇ ਮਾੜੇ ਟਾਈਮ 'ਚ। ਇਹ ਵੀ ਦੱਸ।
ਉਹ ਨਹੀਂ ਕਰਦਾ ਮਾੜੇ ਟਾਈਮ 'ਚ।
ਇਹ ਵੀ ਗੱਲ ਦੱਸ ਨਾ।
ਉਹ ਨਹੀਂ ਮਾੜੇ ਟਾਈਮ 'ਚ ਆਉਂਦਾ, ਚੰਗੇ 'ਚ ਭੱਜਾ ਹੁੰਦਾ ਵਾ।
ਚਲੋ ਕੋਈ ਗੱਲ ਨਹੀਂ। ਦੇਖ ਸਕਦੇ ਵੀਰ ਤੇ ਹੁਣ ਆਪਾਂ ਜਾਣ ਡੇ ਘਰ ਵੱਲ ਨੂੰ। ਅਸੀਂ ਕਰਨਾ ਨਹੀਂ ਚਾਹੁੰਦੇ ਭਾਜੀ, ਜਾਣ ਦੋ ਤੁਸੀਂ। ਅਭੀ ਕੇ ਘਰ ਵੱਲ ਨੂੰ ਜਾਣ ਡੇ ਆਪਾਂ। ਹੁਣ ਅਭੀ ਕੇ ਹਾਲ ਚਾਲ ਪੁੱਛਦੇ ਆਂ, ਖੇਤਾਂ ਦਾ ਕੀ ਹਾਲ ਵਾ। ਖੇਤਾਂ ਦਾ ਰਾਜਾ ਕੀ ਪਤਾ ਘਰ ਟੱਕਰਨਾ ਕਿ ਨਹੀਂ ਅਜੇ। ਵੇਖ ਸਕਦੇ ਜੀ।
ਵੀ ਘਰ ਆ ਹੀ ਬੜਾ ਮਾੜਾ ਹਨਾ, ਮੀਂਹ ਮੂੰਹ ਕਰਕੇ।
ਫੇਰ ਵੀ ਹੁਣ ਹੁਣ ਤੇ ਫੇਰ ਵੀ ਚੰਗਾ।
ਬੜਾ ਬੈਠਾ ਵਿਚਾਰਾ। ਹੈਂ?
ਹੁਣ ਤੇ ਫੇਰ ਵੀ ਚੰਗਾ।
ਵਿਊ ਵੇਖ ਸਕਦੇ ਜੇ।
ਅਭੀ ਗਿਆ ਵੇਲਾ ਝੋਨਾ ਵਿਖਾ ਵੀ।
ਅਭੀ ਕਾ ਝੋਨਾ ਵੀ ਸਾਰਾ ਨਿਸਰ ਪਈ ਐ। ਬਾਸਮਤੀ ਆ? ਤਰਨ ਵਾਲਾ, ਫੇਰ ਤੁਹਾਡੀ ਵੀ ਨਿਸਰ ਪਈ ਹੋਣੀ ਆ।
ਨਹੀਂ, ਬਾਸਮਤੀ ਬੀਜੀ ਨਹੀਂ।
ਨਹੀਂ, ਆਹ ਵੇਖ ਕਿੱਡਾ ਵਧੀਆ ਵਿਊ ਆਉਣ ਡਿਆ ਪਿੱਛੇ।
ਵਾਹ, ਵੇਖ ਲੱਗਦਾ ਵਿਊ ਵਿਖਾ, ਕੱਲਾ ਵਿਊ ਵਿਖਾ।
ਅਭੀ ਦੀ ਬੀਬੀ ਵੇਖ ਸਕਦੇ ਜੇ।
ਉਹ ਨਾ।
ਉਹ ਗੱਡੀ ਵੀ ਲੱਗੀ ਐ, ਕੋਈ ਰਿਸ਼ਤੇਦਾਰ ਆਉਂਦਾ ਐ ਤੇ ਦੇਖ ਸਕਦੇ ਜੇ। ਅਭੀ ਕੇ ਘਰ ਤੋਂ ਤੁਹਾਨੂੰ ਵਿਊ ਬਹੁਤ। ਵੀ ਵੀਰ ਕੇ ਘਰ ਆਏ ਤੇ ਵੀ ਵੀਰ ਹੁਣੀ ਸਾਨੂੰ ਟੱਕਰੇ ਨਹੀਂ ਆ, ਦੋਵੇਂ ਪਿਓ ਪੁੱਤ ਈ ਕਿਤੇ ਗਏ ਹੋਏ ਆ। ਤੇ ਵੀਰ ਹੁਣੀ, ਦੱਸੋ ਵੀਰ ਜੀ, ਕੁਝ ਕਹਿਣਾ ਚਾਹੁੰਦੇ ਜੇ ਤੇ? ਵੇਖ ਸਕਦੇ ਅੰਕਲ ਇਲੈਕਟ੍ਰੀਕਲ ਸਕੂਟਰੀ ਤੇ ਜਾਂਦੇ ਆ। ਇੱਧਰ ਤੁਸੀਂ ਵੇਖ ਸਕਦੇ ਵਿਊ। ਅੱਜ ਤੇ ਅੱਤ ਈ ਹੋਈ ਪਈ ਐ ਨਾ, ਜਿਹੜੀ ਧੁੱਪ ਲੱਗ ਗਈ ਨਾ।
ਜਾ ਫੇਰ ਵੇਖ ਕੇ ਆਈਂ।
ਜਾਣਾ ਵਾ, ਵੀਰ ਕਹਿੰਦੇ ਕਿ ਗਾੜੀ ਪਾਣੀ ਵੇਖ ਕੇ ਆਉਣਾ, ਰੋਹੀ 'ਚ ਪਾਣੀ ਆਇਆ ਕਹਿੰਦੇ, ਪਾਣੀ ਵੇਖ ਆਉਂਦੇ ਆ। ਦਾ ਬੜਾ ਵਾ ਤੇ ਪੰਛੀ ਆਪਣੇ ਘਰਾਂ ਨੂੰ ਜਾ ਰਹੇ ਨੇ। ਕੀ ਕਹਿਣਾ ਚਾਹੁੰਦੇ ਵੀਰ?
ਮੈਂ ਲੋਕ ਬਾਹਰ ਨੂੰ ਭੱਜਦੇ ਆ ਤੇ ਪੰਛੀ ਵੇਖ ਲਓ ਆਪਣੇ ਘਰਾਂ ਨੂੰ।
ਸਾਡੇ ਵਰਗੇ ਲੋਕ ਬਾਹਰਾਂ ਨੂੰ ਭੱਜਣ ਡੇ ਜਿਹੜੇ, ਪੰਛੀ ਆਪਣੇ ਘਰਾਂ ਨੂੰ ਜਾਣ ਡੇ, ਤੁਹਾਡੇ ਵਰਗੇ ਬਾਹਰ ਨੂੰ ਆਉਣ ਡੇ ਘਰੋਂ ਆਪਣੇ ਠੰਡੇ ਹੋਏ।
ਵੇਖ ਸਕਦੇ ਨਜ਼ਾਰੇ ਕਿੱਦਾਂ ਅਸਮਾਨ।
ਦੇਖੋ ਚਿੜੀਆਂ ਚਹਿਲ ਪਹਿਲ ਕਰਦੀਆਂ ਹੋਈਆਂ। ਤੇ ਵੀਰ ਸਾਡੇ ਇੱਥੇ ਪਾਣੀ ਵੇਂਹਦੇ ਵੇਂਹਦੇ ਆ ਗਏ ਦੂਰ ਤੱਕ, ਗਾੜੀ ਪਰ ਪਾਣੀ ਸੁੱਕ ਗਿਆ ਹੋਵੇ।
ਨਹੀਂ, ਚੰਗਾ ਸੁੱਕਾ ਹੋਵੇ। ਇੱਧਰੋਂ ਰੋਹੀ ਵਗੀ ਨਹੀਂ ਕੱਲ੍ਹ, ਜਿੱਧਰੋਂ ਆਪਾਂ ਵਿਖਾਇਆ ਸੀ।
ਹਾਂ, ਆਪਾਂ ਉੱਧਰ ਬੱਦਲ ਇੱਧਰ ਵੀ ਚੈੱਕ ਕਰੋ।
ਆਹ ਵੇਖ ਲਓ। ਉਹ ਸੂਰਜ, ਡੁੱਬਦਾ ਸੂਰਜ ਵਿਖਾ ਕਿੱਦਾਂ ਦਾ ਲੱਗਦਾ ਵਾ।
ਡੁੱਬਦਾ ਵਿਖਾ ਦਿੰਦੇ ਵੀਰ ਜੀ।
ਤੇ ਪਿੰਡਾਂ ਵਾਲਿਆਂ ਤੇ ਬਹੁਤ ਵੇਖਣਾ, ਸ਼ਹਿਰਾਂ ਵਾਲੇ ਬਹੁਤ ਵੇਖ ਵੀ ਕਿਤੇ।
ਕੀ ਗੱਲ, ਪਿੰਡ ਵਾਲੇ ਵਿਹਲੇ ਆ, ਉਹ ਸੂਰਜ ਨੂੰ ਵੇਂਹਦੇ ਰਹਿੰਦੇ ਆ।
ਉਹ ਇਹ ਟੀਮ ਜਾਣ ਡਈ ਕਿ ਨਹੀਂ?
ਇਹ ਵੇਖ ਸਕਦੇ ਭਾਈ, ਟੀਮ ਵਿਖਾ ਦਿੰਦੇ ਆ, ਫਿਰ ਮੋੜ ਕੱਟਾਂਗੇ। ਫਿਲਹਾਲ ਵੇਖ ਲੈ ਜਿੱਦਾਂ ਅਗਲੀ ਆ। ਗਾੜੀ ਗਾੜੀ ਜਾਂਦੀ ਹੋਈ, ਪੱਠੇ ਲੈ ਕੇ ਜਾਣ ਡੇ ਆ।
ਨਹੀਂ ਨਹੀਂ, ਬਾਲਣ।
ਬਾਲਣ।
ਇਹ ਨਾ, ਉਹ ਵਿਚਾਰਿਆਂ ਨੇ ਬਣਾਉਣਾ ਆਪਣਾ ਘਰ।
ਪਾਣੀ ਪੂਣੀ ਤੇ ਲੱਭਾ ਨਹੀਂ, ਹੁਣ ਮੋਟਰਸਾਈਕਲ ਈ ਮੁੜਨ ਡਿਆ, ਗੱਲ ਕੋਈ ਨਹੀਂ ਆ। ਪਾਣੀ ਲੱਭਦੇ ਆਏ, ਪਰ ਮੈਂ ਇਹਨਾਂ ਨੂੰ ਉੱਥੋਂ ਕਹਿ ਤਾ ਕਿ ਪਾਣੀ ਹੁਣ ਸੁੱਕ ਗਿਆ ਵਾ, ਮੀਂਹ ਪੈ ਗਿਆ, ਹਟ ਗਿਆ, ਜਿਹੜੀ ਧੁੱਪ ਲੱਗੀ ਪਾਣੀ ਪੂਣੀ ਜੀਰ ਗਏ ਜਿਹੜੇ ਮੀਂਹ ਦੇ। ਤੇ ਵੀਰ ਹੁਣੀ ਪਰ ਮੰਨੇ ਨਹੀਂ, ਪਰ ਰੇਸ ਤੇ ਬੜੇ ਹਿਸਾਬ ਨਾਲ ਦੇਣ ਡੇ ਆ ਕਿ ਜਿੱਦਾਂ ਕਿਤੇ 150 ਸੀਸੀ ਹੁੰਦਾ ਵਾ।
ਉਹ ਵੇ ਚੰਦਰਮਾ ਵਿਖਾ ਬ੍ਰੋ, ਕਿੱਦਾਂ ਚੰਦਰਮਾ ਦਿਖਿਆ ਈ ਆ?
ਵਾਕਿਆ ਈ ਵੇਖ, ਵਿਖਾ ਦਿੰਦੇ ਆ।
ਬੱਦਲ ਚੱਲਣ ਡੇ ਆ। ਓਕੇ। ਉਹ ਜਿਹੜਾ ਸ਼ੇਰ ਖਾਣ ਡਿਆ ਦਾ ਮੂੰਹ ਦੇ ਵਿੱਚ ਏਦਾਂ ਲੱਗਦਾ ਵਾ।
ਵਾਕਿਆ, ਵਾਕਿਆ। ਹਾਂਜੀ ਵੀਰ ਜੀ, ਹਾਂਜੀ। ਚਲੋ ਵੀਰ ਜੀ, ਫੇਰ ਚੱਲੀਏ ਹੁਣ ਆਪਾਂ ਵੀ ਘਰਾਂ ਨੂੰ, ਹੋਰ ਨਾ ਸਾਨੂੰ ਕੋਈ ਸ਼ੇਰ ਪੈ ਜੇ। ਓ ਹੋ ਹੋ ਹੋ, ਬਹੁਤ ਵੇਖ ਸਕਦੇ ਜੇ ਤੁਸੀਂ ਚੰਦਰਮਾ ਵੀ ਦਿਨ ਦੁਪਹਿਰ ਹੀ।
ਮੈਂ ਤਾਂ ਸ਼ਾਮ ਵੱਜ ਗਈ।
ਸ਼ਾਮ ਉਹ ਦੁਪਹਿਰ ਹੀ ਹੋ ਗਈ ਇੱਕ ਹਿਸਾਬ ਦੀ, ਅਜੇ 6 ਕੀ ਵਜੇ, 6:30 ਹੋਏ ਆ। ਹੁਣ ਅਸੀਂ ਵਾਪਸੀ ਕਰਨ ਡੇ ਆ ਫੇਰ।
ਦਿਨਾਂ ਦਾ ਬੜਾ ਫਰਕ ਪੈ ਗਿਆ ਯਾਰ।
ਆਹੋ, ਵਾਕਿਆ ਇਹ ਤੇ ਗੱਲ ਹੈ।
ਦਿਨ ਹੁਣ ਜਾਂਦਾ ਗਾੜੀ ਲੱਗਾ ਭੱਜਾ।
ਗਾੜੀ ਦਿਨ ਜਾਂਦਾ ਨੱਠਾ।
ਹਾਂ।
ਠੀਕ ਹੈ ਵੀਰ ਜੀ, ਠੀਕ ਹੈ।
ਦਿਨ ਤੇ ਮੈਂ ਤਾਂ ਕਹਿੰਦੇ ਡੰਡਾ ਲੈ ਕੇ ਜਿੱਦਾਂ ਭਜਾਉਣ ਡਿਆ ਹੁੰਦਾ ਦਿਨ ਨੂੰ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂ, ਵੇਖ ਸਕਦੇ ਆ।
ਜੋ ਵੀ ਕਹਿੰਦੇ ਆ ਵੀ ਸਭ ਝੂਠ ਹੀ ਹੁੰਦਾ ਉਦਾਂ।
ਲੈ, ਵੇਖ ਗੱਲ ਹੁਣ ਦਿਨਾਂ ਦਾ ਵੇਖੀਂ
ਕਹਿ ਸਕਦੇ।
ਝੂਠ ਆ, ਆਪਾਂ ਨੀ ਭਰਾਵਾ ਝੂਠ ਬੋਲਦੇ, ਜਿਹੜੀ ਗੱਲ ਆ।
ਤੂੰ ਝੂਠ ਮਾਰਦਾ ਨਹੀਂ ਆ।
ਨਹੀਂ।
ਇਹ ਤੇ ਭਰਾ ਬੰਦਾ ਕਿਤੇ ਕਹਿ ਕੇ ਗਿਆ ਹੋਏ ਨਾ, ਮੈਂ ਕਿਤੇ ਚੱਲਿਆ ਮਾੜਾ ਜਿਹਾ, ਇਹਨੂੰ ਕਹਿ ਜੀ ਤੇ ਘਰ ਵੀ ਦੱਸ ਦਿੰਦਾ ਵਾ ਕਿ ਇਹ ਉੱਥੇ ਕਹਿ ਕੇ ਗਿਆ ਮੈਨੂੰ। ਇਹ ਇਹੋ ਜਿਹਾ ਬੰਦਾ ਸੱਚਾ, ਤੁਹਾਨੂੰ ਕੀ ਦੱਸਾਂ, ਐਡੇ ਸੱਚਾ ਵਾ ਕਿ ਕਹਿਣ ਦੀ ਗੱਲ ਹੀ ਨਹੀਂ ਹੈ।
ਆਹੋ, ਦੱਸਣਾ ਚਾਹੀਦਾ ਘਰੇ, ਪਤਾ ਲੱਗਣਾ ਚਾਹੀਦਾ ਕਿੱਥੇ ਗਏ ਆ।
ਕਿੱਥੇ ਗਏ ਆ।
ਆਹੋ।
ਇਹ ਵੇਲੇ ਬੰਦੇ ਨੇ ਕਿਤੇ ਉਰੇ ਪਰੇ ਜਾਣਾ ਹੁੰਦਾ ਭਾਜੀ ਕੰਮ।
ਉਰੇ ਪਰੇ ਕਿਉਂ ਜਾਣਾ ਹੁੰਦਾ ਵਾ?
ਕਿਉਂ ਕਿਤੇ ਕੰਮ ਹੁੰਦਾ ਵਾ ਕਿ ਮਿਲ ਕੇ ਆਉਣਾ ਹੁੰਦਾ ਕਿਸੇ ਬੰਦੇ ਨੂੰ ਗਾੜੀ।
ਦੱਸ ਕੇ ਜਾਓ ਆਪਣੇ ਘਰ। ਹਾਂ, ਤੇ ਫਿਰ ਦੱਸ ਕੇ ਜਾਓ ਨਾ।
ਪਰ ਇਦਾਂ ਤਾਂ ਦੱਸ ਕੇ ਜਾਓ, ਹੁਣ ਸਾਰੀਆਂ ਗੱਲਾਂ ਨਹੀਂ ਕਿਸੇ ਵੇਲੇ ਦੱਸੀ ਜਾਂਦੀਆਂ।
ਨਹੀਂ ਦੱਸੀਆਂ।
ਹੁਣ ਜ਼ਰੂਰੀ ਥੋੜਾ ਹੁੰਦਾ ਜੇ ਤੁਹਾਨੂੰ ਕੋਈ, ਤੇ ਜੇ ਤੁਹਾਨੂੰ ਫਸਿਆ ਕੋਈ ਦੱਸ ਹੀ ਗਿਆ ਵਾ, ਤੇ ਇਹ ਥੋੜਾ ਮਗਰ ਹੁਣ ਉਹਦਾ ਢੰਡੋਰਾ ਪਿੱਟੋ ਪੂਰਾ।
ਜਿੰਨਾ ਜੰਮਿਆ ਢੰਡੋਰਾ ਪਿੱਟੋ ਨਹੀਂ।
ਇਹ ਗੱਲ ਦੱਸੋ ਨਾ।
ਖੜਿਆ ਨਹੀਂ ਨਾਲ।
ਨਹੀਂ, ਨਹੀਂ, ਮੈਂ ਤੇ ਨਾਲ ਨਹੀਂ ਭਾਜੀ, ਕਿਤੇ ਨਹੀਂ ਕਰਨ ਵਾਲਾ ਕੰਮ ਹੁੰਦਾ, ਕਿਤੇ ਇਕੱਲਿਆਂ ਵੀ ਜਾਣਾ ਪੈਂਦਾ ਵਾ।
ਨਹੀਂ, ਨਹੀਂ।
ਪਰ ਨਹੀਂ ਵੀਰ ਜੀ, ਨਹੀਂ, ਪਰ ਤੁਸੀਂ ਨਹੀਂ ਭਾਜੀ, ਨਹੀਂ।
ਮੇਰੇ ਨਾਲ ਫੇਰ ਕਾਹਤੋਂ ਚੱਲਿਆ? ਮੈਂ ਫਿਰ ਇੱਥੇ ਛੱਡ ਜਾਣਾ।
ਨਹੀਂ ਭਾਜੀ, ਇੱਥੇ ਨਹੀਂ ਛੱਡਣਾ, ਤੁਸੀਂ ਘਰ ਲਾ ਲਓ, ਮੈਨੂੰ ਕੋਈ ਗੱਲ ਨਹੀਂ, ਪਰ ਆਹ ਗੱਲਾਂ ਸਹੀ ਨਹੀਂ ਭਾਜੀ। ਤੇ ਹੁਣ ਆਪਾਂ ਪਹੁੰਚ ਗਏ ਨੇ ਬਿਆਸ ਮੇਨ ਬਾਜ਼ਾਰ ਵਿੱਚ, ਜਿਹੜਾ ਗਲੀਆਂ 'ਚ।
ਗਲੀ ਕਿਆ ਗਲਤ ਪਾ ਲਿਆ ਵਾ ਲੱਗਦਾ।
ਗਲੀ ਗਲਤ ਪਾ ਲਿਆ ਤਾਂ ਪਤਾ ਕੱਖ ਨਹੀਂ ਲੱਗਣ ਡਿਆ ਹੁਣ ਕਿਆਂ ਨੂੰ ਜਾਣਾ ਵਾ। ਪਰ ਆਪਾਂ ਸਿੱਧੇ ਹੀ ਹਜੇ ਜਾਈ ਜਾਣ ਡੇ ਆ। ਸਿੱਧਾ ਹੀ ਜਾਂਦੇ ਯਾਰ।
ਸਿੱਧਾ ਹੀ ਚੱਲਿਆ।
ਹੈਂ?
ਸਿੱਧਾ ਹੀ ਚੱਲੇ ਭਾਈ।
ਗਲੀ ਤੇ ਗਲਤ ਹੀ ਆ। ਲਾਲਾ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੇ ਭਾਜੀ?
ਬਹੁਤ ਵਧੀਆ ਭਾਜੀ।
ਠੀਕ ਠਾਕ ਜੇ? ਤੇ ਕਿੱਧਰ ਪਿੰਡ ਜਿੱਥੇ ਗੇੜੀ ਗੂੜੀ ਲਾਉਣ ਡੇ, ਕੀ ਚੱਕਰ ਵਾ?
ਅਸੀਂ ਖਾ ਗਏ ਭਾਜੀ ਸਵੀਟ ਕੋਰਨ।
ਮੈਂ ਮੰਨਦੇ ਬੱਲੇ ਤੇਰੀ ਵਾਲੀ ਹੈ ਜੀ।
ਜੇ ਸਪੈਲਿੰਗ ਦੱਸ ਦੋ ਸਵੀਟ ਕੋਰਨ ਦੇ ਤੇ ਮਜ਼ਾ ਆਏ ਭਾਈ।
ਫ੍ਰੀ ਖਵਾਉਂਗੇ।
ਹੈਂ? ਫੇਰ ਫ੍ਰੀ, ਫੇਰ ਫ੍ਰੀ, ਫੇਰ ਫ੍ਰੀ।
ਫ੍ਰੀ।
ਫੇਰ ਲਓ ਜੀ।
SWEETCORN। ਚਲੋ ਚਲੀਏ ਹੁਣ, ਖਾ ਕੇ ਆਈਏ। ਚਲੋ ਖਾ ਕੇ ਆਈਏ ਹੁਣ।
ਸਵੀਟ ਦੇ ਸਪੈਲਿੰਗ ਗਲਤ ਕਰਦੇ ਆ।
ਹਾਂ, ਬਾਕੀ
ਵੀਰ ਜੀ, ਉਹ ਲਿਖੇ ਜੇ।
ਕਿੱਥੇ ਆ? ਉਹ ਸਾਲਾ ਉੱਥੋਂ ਵੇਖ ਕੇ ਦੱਸੇ ਲਾ।
ਹਾਂ, ਤੇ ਫਾਇਦਾ ਕੀ?
ਮੇਰਾ ਤੇ ਅੱਖਾਂ ਤੇਰੇ ਵੱਲ ਹੀ ਧਿਆਨ।
ਉਹ ਜਾਵੜਾ ਸਾਰੀ ਗੱਲ ਉੱਥੋਂ ਵੇਖ ਕੇ ਦੱਸ। ਮਗਰ ਲਿਖੇ।
ਕਿੱਥੇ ਲਿਖਿਆ ਮਗਰ?
ਉਹਨਾਂ ਦੇ ਵੇਖ ਕੇ ਲਿਖੇ। ਮਗਰੋਂ ਵੇਖ ਕੇ।
ਚੀਟਿੰਗ ਆ ਇਹ।
ਬੋਰਡ ਮਾਰ ਕੇ ਦੱਸ। ਲਾ ਲਾ ਜੀ। ਉਹ ਭਰਾਵਾ ਚਾਬੀ, ਇੱਕੋ ਹੀ ਚਾਬੀ ਆ।
ਲੈ ਆ।
ਮੈਂ ਲਾਲਾ ਜੀ ਚਾਬੀ ਦੇ।
ਗੋਲ ਪਿੰਡ ਦੀ ਗਲੀ 'ਚ ਜਿਹੜਾ ਬਣਾਉਂਦਾ।
ਮੋਹਣੇ ਲੱਗ ਗਿਆ।
ਉਹ ਵੀ ਵਧੀਆ ਬਣਾਉਂਦਾ।
ਆਪਣੇ ਪਿੰਡ ਨਹੀਂ ਲਾਉਂਦਾ ਜਿਹੜਾ ਹੁਣ।
ਆਪਣੇ ਪਿੰਡ ਵਾਲੇ ਨੂੰ।
ਨਵਾਂ ਜਿਹੜਾ ਆਇਆ ਵਾ, ਨਵੇਂ ਤੇ ਤੈਨੂੰ ਪਸੰਦ ਹੀ ਨਹੀਂ ਆਏ।
ਉਹਦੇ ਸਵਾਦ ਹੁੰਦੇ ਪਰ।
ਹਾਂ।
ਉਹਦੇ ਦਹੀਂ ਵਾਲੇ ਗੋਲਗੱਪੇ ਖਾ ਕੇ।
ਦਹੀਂ ਵਾਲੇ ਖਾਧੇ ਕੱਲ੍ਹ, ਨਹੀਂ ਗੱਲਬਾਤ ਨਹੀਂ ਲੱਗੀ।
ਅਮਨ ਉੱਥੇ ਹੀ ਖਾਂਦਾ।
ਕੱਟ ਕੁੱਟ ਹੀ ਬੜੇ ਪਵਾਏ, ਚੱਕਰ ਕੀ ਆ?
ਖੱਤ ਬੜੇ ਕਢਾਏ ਆ। ਮੰਗਣੀ ਹੋਈ ਆ ਇਹਦੀ।
ਮੰਗਣੀ ਲੈ।
ਸਾਲਾ।
ਟੈਂ ਟੈਂ ਟੈਂ।
ਮੰਗਣੀ ਹੋਈ ਆ ਭਰਾਵਾ, ਫੋਟੋ ਖਿਚਾਈ ਇਹਨੇ ਨਾਲ ਲਾਈ, ਫੋਟੋ ਖਾਲੀ ਆ।
ਅੱਛਾ।
ਇਹ ਸਾਲਾ ਸ਼ੇਰਵਾਨੀ ਲੈ ਕੇ ਬੈਠਾ ਵਾ ਨਾਲ, ਕਾਰਡ ਵੀ ਛਪਾਇਆ ਵਾ।
ਪਰ ਗੱਲ ਨਹੀਂ ਬਣਦੀ ਹੈਗੀ।
ਗੱਲ ਨਹੀਂ ਬਣੀ ਅਜੇ।
ਹਾਂ, ਕਹਿੰਦਾ ਮੈਂ ਕਹਿੰਦਾ ਆਪਣੀ ਮੈਰਿਜ ਦਾ ਇੱਕ ਕਾਰਡ ਬਣਾਈ ਫਿਰਦਾ ਆ।
ਬਣੀ ਆ।
ਅੱਗੇ ਡੇਟ ਹੀ ਲਗਾਉਣੀ ਬਸ।
ਲਓ ਜੇ ਡੇਟ ਤੇ ਉਹਦੇ ਕੁੜੀ ਦਾ ਨਾਂ ਲਿਖਾਉਣਾ ਬਾਕੀ ਆ।
ਹਾਂ, ਬਾਕੀ ਕੰਮ ਸੈੱਟ ਵਾ ਸਾਰਾ।
ਬਾਕੀ ਸਾਰਾ ਲਿਖਿਆ ਵਾ। ਪੈਲਸ ਵੀ ਉਹਨੇ ਸੋਚਿਆ, ਕਹਿੰਦਾ ਇਹ ਕੁੜੀ ਵਾਲਾ ਵੀ ਆਪਣਾ ਬੁੱਕ ਕਰਨਾ ਜਿਹੜਾ ਅਸੀਂ ਸੋਚਿਆ ਵਾ।
ਭੈਣ ਬੰਦੇ ਉਹ ਕਰਾਇਆ ਕਰੋ ਸਬਸਕ੍ਰਾਈਬ।
ਨਹੀਂ ਕਰਦੇ ਭਰਾ, ਤੂੰ ਨਹੀਂ ਸਬਸਕ੍ਰਾਈਬ। ਲਾਲਾ ਵੇਖੋ ਸਾਡੇ ਲਾਗੇ ਖਲੋਤਾ, ਇਹਨੇ ਨਹੀਂ ਕੀਤਾ ਹੋਣਾ।
ਹਾਂ, ਬਾਕੀ ਕਿਹਨੇ ਕਰਨਾ?
ਵੀਰ, ਕੱਲਾ ਕੱਲਾ ਵਲੋਗ ਹੁੰਦਾ ਤੁਹਾਡਾ।
ਆਹ ਵੇਖੋ ਕਿੰਨੇ ਫੈਨ ਸਾਡੇ, ਵੇਖ ਲਓ ਵੀ ਵਲੋਗ ਅੱਗੇ ਵੀ ਕੱਲ੍ਹ ਵੀ ਡਿਮਾਂਡ ਆਉਣ ਡਈ ਕਿ ਵੀਰ ਤੁਸੀਂ ਵਲੋਗ ਰੋਜ਼ ਪਾਇਆ ਕਰੋ, ਦਿਨ ਨਾ ਭੰਨਿਆ ਕਰੋ। ਤੇ ਲਾਲਾ ਜੀ ਨੂੰ ਵੀ ਅੱਜ ਕਿਹਾ ਸੀ ਉਹ ਗੱਲ।
ਲਾਲਾ ਜੀ ਨੂੰ ਮਿਲੇ ਆ, ਇਹਨਾਂ ਦਾ ਪੋਡਕਾਸਟ ਸ਼ੂਟ ਕਰਾਂਗੇ ਵੀ ਇਹਨਾਂ ਜ਼ਿੰਦਗੀ 'ਚ ਕੀ ਕੀਤਾ। ਕਹਿੰਦਾ ਭਾਈ ਮੈਂ ਜ਼ਿੰਦਗੀ 'ਚ ਕੀਤਾ ਹੀ ਕੱਖ ਨਹੀਂ, ਮੇਰਾ ਕੀ, ਮੇਰੇ ਕੋਲ ਕੀ ਪੁੱਛੋਗੇ?
ਜ਼ਿੰਦਗੀ ਬਹੁਤ ਕੀਤਾ, ਹੁਣ ਮੈਂ ਦੱਸ ਨਹੀਂ ਸਕਦਾ।
ਆਹੀ ਗੱਲ।
ਨਹੀਂ ਦੱਸ ਸਕਦਾ।
ਲਾਈਵ ਨਹੀਂ ਦੱਸਣਾ। ਲਾਲੇ ਵੀਰ ਹੋਣਾਂ ਦਾ ਸ਼ੋਰੂਮ ਹੁੰਦਾ ਸੀ ਪਹਿਲਾਂ ਤੇ ਬਾਜ਼ਾਰ ਪੂਰਾ ਨਾਂ ਵੱਜਦਾ ਸੀ ਤੇ।
ਅੱਛਾ।
ਤੇ ਸਾਲਿਆਂ ਹੁਣ ਮਰ ਗਏ ਆ।
ਨਹੀਂ, ਹੁਣ ਉਹ ਪਹਿਲਾਂ ਵੱਡਾ ਸ਼ੋਰੂਮ, ਇਹਨੇ ਛੋਟਾ ਕਰਾਤਾ ਵਾ।
ਵੱਡੇ।
ਸਾਲਿਆ ਅੱਗੇ ਛੋਟੀ ਦੁਕਾਨ ਸੀ, ਹੁਣ ਵੱਡੀ ਹੋ ਗਈ ਆ, ਫਰਕ ਨਹੀਂ ਆ।
ਇਹਨੇ ਲੋਕਾਂ ਦੇ ਕਾਰੋਬਾਰ ਬਦਲਾਤੇ ਆ। ਇਹਨਾਂ ਦੇ ਵਿਚਾਰੇ, ਇੱਕ ਵਿਚਾਰਾ ਬੂਟ ਸ਼ੂ ਵੇਚਦਾ, ਬੜਾ ਕੰਮ ਹੀ ਉਹਦਾ ਬੰਦੇ ਦਾ, ਉਹਨੂੰ ਕਰਿਆਨੇ ਦਾ ਕਰਾਤਾ ਵਾ।
ਗੱਡੀ ਆਉਂਦੀ ਪ੍ਰਭ, ਸਾਈਡ ਤੇ ਕਰ ਲੈ ਮਾੜਾ ਜਿਹਾ। ਲਾਲਾ ਜੀ ਨੂੰ ਅਸੀਂ ਆਖਿਆ ਘਰ ਨਹੀਂ ਜਾਣਾ, ਲਾਲਾ ਜੀ ਆਂਹਦਾ ਨਹੀਂ, ਹਜੇ ਇੱਥੇ ਆਸ਼ਕੀ ਮਾਰਨੀ ਆ। ਵੇਖ ਲਓ ਲਾਲਾ ਜੀ ਗੱਲਾਂ ਤੁਹਾਡੀਆਂ, ਚਾਬੀ ਨਹੀਂ ਲਾਈ ਤੇ ਕਿੱਕਾਂ ਮਾਰੀ ਜਾਂਦੇ ਬੰਦੇ ਸਾਡੇ। ਲਾਲਾ ਜੀ ਬਾਏ ਬਾਏ, ਆਇਓ ਘਰ ਛੱਡ ਆਉਨੇ ਆ।
ਨਾ ਨਾ ਵੀਰ।
ਤੁਸੀਂ ਕਿੱਥੋਂ ਜਾਣਾ ਵਾ? ਸ਼ਹਿਰ 'ਚ ਪੈਰ ਵਾ।
ਮਾਰਨੀ ਵੀਰ।
ਸ਼ਹਿਰ 'ਚ ਪੈਰ ਵਾ ਤੇ ਜਾਣਾ ਕਿੱਥੋਂ ਤੁਸੀਂ?
ਲਾਲਾ ਵੀਰ ਭਰਾ ਉਡੀਕਣ ਡੇ ਬਾਹਰ।
ਇਹ ਵਪਾਰੀ ਆਏ ਸਾਡੇ ਕੋਲ ਕਹਿ।
ਹਾਂ, ਵੀਰ ਭਰਾ ਉਡੀਕਣ ਡੇ ਆ।
ਵਪਾਰੀ ਆ।
ਵੀਰ ਭਰਾ ਫੋਨ ਕਰ ਕਰ ਸੱਦਣ ਡੇ ਬਾਹਰ ਵੀ ਆ ਵਲੌਗ ਬਣਾਈਏ। ਇਹ ਵੇਖ ਲਓ, ਪਿੰਡਾਂ ਦਾ ਪਿਆਰ ਹੁੰਦਾ ਇਹ ਵੇਖ ਲਓ।
ਕਹਿੰਦਾ ਤੂੰ ਪ੍ਰੀਤ ਢਿੱਲੋਂ। ਆਪਾਂ ਗਾਈ ਚੋਣੀ 40 ਲੀਟਰ ਵਾਲੀ।
ਆਹ ਵੇਖੋ, ਆਹ ਸਾੜੇ ਵਾਲੇ ਵੇਖ ਲਓ, ਆਹ ਸਾੜੇ ਵਾਲੇ ਵੀ ਹੈਗੇ। ਆਹ ਵੇਖੋ, ਵਿਰੋਧੀ, ਉਹ ਵਿਰੋਧੀ ਪਾਰਟੀ ਵੀ ਹੈਗੀ ਏ। ਆਹ ਰਿਪੋਰਟ ਕਰਦਾ ਫਿਰ।